ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਆ ਨਾ, ਇਹ ਬਹੁਤ ਵਧੀਆ ਵੀਡੀਓ। ਇਹਨੂੰ ਚੈਨਲ ਨੂੰ ਫੋਲੋ ਜ਼ਰੂਰ ਕਰਿਓ, ਤੁਸੀਂ ਫੋਲੋ ਨਹੀਂ ਕਰਦੇ। ਵੀਡੀਓ ਨੂੰ ਲਾਈਕ ਕਰਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸ਼ੇਅਰ ਜ਼ਰੂਰ ਕਰਿਓ ਵੀਡੀਓ। ਜਿਹੜੀ ਅੱਜ ਦੀ ਤੁਹਾਡੇ ਲਈ ਆਪਾਂ ਵੀਡੀਓ ਲੈ ਕੇ ਨਾ, ਇਹ ਵੀਰ ਜੀ ਬਿਲਕੁਲ ਫ੍ਰੀ ਸੇਵਾ ਕਰਦੇ ਨੇ। ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ ਉਹਨਾਂ ਦੇ ਨਾਲ। ਕਿਸੇ ਨੂੰ ਵੀ ਜਿੰਨਾ ਮਰਜ਼ੀ ਪੁਰਾਣਾ ਟਾਈਫਾਇਡ ਹੋਵੇ, ਠੀਕ ਹੈ, ਜੜ੍ਹ ਤੋਂ ਖਤਮ ਹੁੰਦਾ, ਮਰੀਜ਼ ਨੂੰ ਕਦੇ ਵੀ ਜ਼ਿੰਦਗੀ 'ਚ ਬੁਖਾਰ ਨਹੀਂ ਚੜ੍ਹੇਗਾ। ਜਿਹੜੀ ਇਹ ਦਵਾਈ ਦਿੰਦੇ ਨੇ, ਉਹਨਾਂ ਦਾ ਨਾਮ ਹੈ ਸੁਖਵਿੰਦਰ ਸਿੰਘ, ਫ੍ਰੀ ਸੇਵਾ ਕਰਦੇ ਨੇ। ਪਿੰਡ ਨਰੈਣਗੜ੍ਹ, ਛੇਹਰਟਾ ਸਾਹਿਬ 'ਚ ਪੈਂਦਾ, ਸ਼੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਹੈਗਾ ਅਠਾਨਵੇਂ ਅੱਠ ਸੌ ਸਤਾਸੀ ਤੇਰਾਂ ਸੱਤ ਸੌ ਸੱਤ। ਉਹਨਾਂ ਦਾ ਨੰਬਰ ਫਿਰ ਨੋਟ ਕਰ ਲਓ, ਅਠਾਨਵੇਂ ਅੱਠ ਸੌ ਸਤਾਸੀ ਤੇਰਾਂ ਸੱਤ ਸੌ ਸੱਤ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਆਪਣਾ ਇਨਸਾਨੀਅਤ ਦੀ ਮਿਸਾਲ ਜ਼ਰੂਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰੋ। ਟਾਈਫਾਇਡ ਦੀ ਫ੍ਰੀ ਦਵਾਈ ਦਿੰਦੇ ਨੇ। ਸ- ਇਹਨਾਂ ਨਾਲ ਫੋਨ ਤੇ ਰਾਬਤਾ ਕਰਕੇ ਤੁਸੀਂ ਮੋ- ਅ, ਦਵਾਈ ਘਰੇ ਵੀ ਮੰਗਾ ਸਕਦੇ ਹੋ। ਇਹਨਾਂ ਦਾ ਨਾਮ ਸੁਖਵਿੰਦਰ ਸਿੰਘ ਹੈ, ਪਿੰਡ ਨਰੈਣਗੜ੍ਹ, ਛੇਹਰਟਾ ਸਾਹਿਬ ਚ ਪੈਂਦਾ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਹੈਗਾ ਅਠਾਨਵੇਂ ਅੱਠ ਸੌ ਸਤਾਸੀ ਤੇਰਾਂ ਸੱਤ ਸੌ ਸੱਤ। ਟਾਈਫਾਇਡ ਦਾ ਪੱਕਾ ਇਲਾਜ ਹੈ, ਜੜ੍ਹ 'ਚ ਖਤਮ, ਨੂੰ ਕਦੇ ਵੀ ਟਾਈਫਾਇਡ ਨਹੀਂ ਹੋਵੇਗਾ। ਬਸ ਆਪਣਾ ਕਿੰਨਾ ਇਹ ਫਰਜ਼ ਹੈ ਵੀ ਵੀਡੀਓ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।